ਮੇਰੀ ਵਾਈਫ ਨੂੰ ਹਾਰਟ ਦੀ ਪ੍ਰੋਬਲਮ ਸੀ। ਪਹਿਲਾਂ ਤਾਂ ਸਾਨੂੰ ਪਤਾ ਨਾ ਲੱਗਿਆ ਕਾਫੀ ਸਾਲ। ਜਦੋਂ ਪਤਾ ਲੱਗਾ ਤੇ ਉਹ ਕੰਮ ਜ਼ਿਆਦਾ ਵਿਗੜ ਗਿਆ ਸੀ।
ਠੀਕ ਹੈ।
ਫਿਰ ਇੱਕ ਵਾਰੀ ਡਾਕਟਰ ਸਾਹਿਬ ਕੋਲ ਗਏ, ਉਹਨਾਂ ਨੇ ਚੈੱਕ ਕੀਤਾ ਵੀ ਉਹਨਾਂ ਨੇ ਕਿਹਾ ਵੀ ਤੁਹਾਡਾ ਇੰਨੇ ਪਰਸੈਂਟ ਹਾਰਟ ਬਲੌਕ ਹੈਗਾ।
ਠੀਕ ਹੈ।
ਅਸੀਂ ਫਿਰ ਹਾਂਜੀ, ਨਬਜ ਵੇਖ ਕੇ, ਨਬਜ ਵੇਖੀ ਤੇ ਥੋੜਾ ਜਿਹਾ ਉਹਨਾਂ ਨੇ ਹੱਥ ਨੂੰ ਪ੍ਰੈਸ ਕੀਤਾ ਤਲੀਆਂ ਨੂੰ, ਉਹਦੇ 'ਚ ਦੱਸਦਾ ਵੀ ਤੁਹਾਡਾ ਇੰਨੇ ਪਰਸੈਂਟ ਹੈਗਾ।
ਨਬਜ਼ ਦੇਖ ਕੇ ਦੱਸਤਾ?
ਉਸ ਤੋਂ ਬਾਅਦ ਅਸੀਂ ਫਿਰ ਥੋੜਾ ਟਾਈਮ ਪੀਰੀਅਡ ਪਾ ਕੇ ਤੇ ਦੁਬਾਰਾ ਗਏ, ਫਿਰ ਉਹਨਾਂ ਨੇ ਚੈੱਕ ਕੀਤਾ ਵੀ ਇਹ ਤੇ ਤੁਹਾਡਾ ਜ਼ਿਆਦਾ ਖਰਾਬ ਹੋ ਗਿਆ ਕੰਮ।
ਅੱਛਾ, ਪਹਿਲਾਂ ਤੁਸੀਂ ਗਏ, ਉਸ ਵੇਲੇ ਤੁਸੀਂ ਨੁਸਖਾ ਫਾਰਮੂਲਾ ਇਹਨਾਂ ਦਾ ਨਹੀਂ ਲੈ ਕੇ ਆਏ, ਮੈਡੀਸਨ ਨਹੀਂ ਲੈ ਕੇ
ਦਿੱਤਾ। ਫਿਰ ਅਸੀਂ ਦੁਬਾਰਾ ਗਏ, ਫਿਰ ਉਦੋਂ ਫਿਰ ਸ਼ੁਰੂਆਤ ਕੀਤੀ ਦਵਾਈ ਦੀ। ਜਦੋਂ ਇਹਨਾਂ ਨੇ ਦਿੱਤਾ ਵਾ, ਮਹੀਨੇ ਬਾਅਦ ਹੀ ਇਹਨਾਂ ਨੂੰ ਕਾਫੀ ਫਰਕ ਪੈ ਗਿਆ। ਫਿਰ ਇਹਨਾਂ ਨੇ ਕਿਹਾ ਵੀ ਛੇ ਮਹੀਨੇ ਤੁਹਾਡਾ ਹਾਰਟ ਜਿਹੜਾ ਕਿ ਨਹੀਂ ਲੋਹੇ ਵਰਗਾ ਕਰ ਦਾਂਗੇ।
ਅੱਛਾ।
ਮੈਂ ਕਿਹਾ ਚਲੋ ਠੀਕ ਹੈ ਜੀ। ਅਸੀਂ ਕੰਟੀਨਿਊ ਦਵਾਈ ਲਿੱਤੀ ਇਹਨਾਂ ਕੋਲ ਛੇ ਮਹੀਨੇ। ਜੇ ਛੇਵੇਂ ਮਹੀਨੇ ਦੀ ਦਵਾਈ ਜਿਹੜੀ ਸੀ ਕਿ ਨਹੀਂ, ਉਹ ਇੱਕ ਤਰ੍ਹਾਂ ਕਹਿ ਲਾ ਕਿ ਵੀ ਮਤਲਬ ਹਾਂ ਖਾਣੀ ਖਾਣੀ ਹੈ, ਕੋਈ ਐਡੀ ਜ਼ਰੂਰੀ ਵੀ ਨਹੀਂ ਸੀ। ਉਹਦੇ ਨਾਲ ਹੁਣ ਮੇਰੀ ਵਾਈਫ ਨੂੰ ਕੋਈ ਮੁਸ਼ਕਲ ਨਹੀਂ ਹਾਰਟ ਦੀ, ਨਾ ਕੋਈ ਨੂੰ ਸਾਹ ਚੜਦਾ, ਨਾ ਕੋਈ ਪੇਨ। ਭੱਜੀ ਫਿਰਦੀ ਘੋੜੇ ਵਾਂਗੂ, ਪੌੜੀਆਂ ਉੱਪਰ ਸਾਢੇ ਤਿੰਨ ਮੰਜ਼ਿਲਾਂ ਚੜ੍ਹਦੀ, ਥੱਲੇ ਉਤਰਦੀ, ਕੋਈ ਮੁਸ਼ਕਲ ਨਹੀਂ ਕਿਸੇ ਵੀ ਕਿਸਮ ਦੀ।